ਦੇਖੋ, ਜਿਹੜੇ ਪਿਛਲੇ ਦਿਨਾਂ 'ਚ ਜਿਹੜੀ ਵੀਡੀਓਜ਼ ਵਾਇਰਲ ਹੋਈਆਂ ਨੇ ਨੋਮੀਨੇਸ਼ਨ ਪੇਪਰਸ ਨੂੰ ਲੈ ਕੇ, ਜਿਹੜੀ ਆਡੀਓ ਵਾਇਰਲ ਹੋਈ ਹੈ ਪੰਜਾਬ ਦੇ ਪੁਲਿਸ ਆਫੀਸਰ ਨੂੰ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਹਦਾਇਤਾਂ ਦਿੰਦੇ ਹੋਏ ਕਿ ਕਿਵੇਂ ਐਮਐਲਏ ਸਾਹਿਬ ਦੇ ਨਾਲ ਤਾਲਮੇਲ ਰੱਖਣਾ ਹੈਗਾ ਤੇ ਜਿਵੇਂ ਐਮਐਲਏ ਸਾਹਿਬ ਕਰਦੇ ਨੇ ਉਹੀ ਕਰਨਾ ਹੈਗਾ। ਧੱਕਾ ਮੁੱਕੀ ਤਾਂ ਹੋਣੀ ਹੋਣੀ ਹੈ, ਲੇਕਿਨ ਉਹ ਧੱਕਾ ਮੁੱਕੀ ਵਿਰੋਧੀਆਂ ਦੇ ਕੈਂਡੀਡੇਟਸ ਦੇ ਘਰਾਂ 'ਚ ਹੋਏ ਜਾਂ ਪਿੰਡਾਂ 'ਚ ਹੋਏ ਜਾਂ ਸੜਕਾਂ 'ਚ ਹੋਏ, ਜਿੱਥੇ ਨੋਮੀਨੇਸ਼ਨ ਫਾਈਲ ਕਰਨੇ ਉੱਥੇ ਨਾ ਹੋਣ ਤੇ ਧਿਆਨ ਪੁਲਿਸ ਰੱਖੇ ਕਿ ਯੂਨੀਫਾਰਮ ਨਾ ਪਾਇਆ ਹੋਵੇ। ਮਤਲਬ ਇਸ ਤਰੀਕੇ ਦੇ ਨਾਲ ਸੰਵਿਧਾਨ ਜਿਹੜਾ ਹਰੇਕ ਨੂੰ ਬਰਾਬਰ ਦਾ ਇੱਕ ਰਾਈਟ ਦਿੰਦਾ ਹੈਗਾ ਕਿ ਤੁਸੀਂ ਇਲੈਕਸ਼ਨ ਲਈ ਜੋ ਮਰਜ਼ੀ ਖੜਾ ਹੋ ਸਕਦਾ ਹੈ ਤੇ ਜੋ ਮਰਜ਼ੀ ਜਿੱਥੇ ਮਰਜ਼ੀ ਵੋਟ ਪਾ ਸਕਦਾ ਹੈ, ਤੇ ਖੜੇ ਹੋਣ ਨੂੰ ਹੀ ਨਹੀਂ ਜੇ ਤੁਹਾਨੂੰ ਮੌਕਾ ਮਿਲ ਰਿਹਾ ਤੇ ਫਿਰ ਵੋਟ ਪਾਉਣ ਦਾ ਤਾਂ ਮਤਲਬ ਹੀ ਨਹੀਂ, ਕਿਉਂਕਿ ਜਦ ਬੰਦਾ ਖੜਾ ਹੀ ਨਹੀਂ ਹੋ ਤਾਂ ਵੋਟ ਆਪਾਂ ਕਿਹਨੂੰ ਪਾਵਾਂਗੇ ਜਦ ਸਾਡੀ ਪਾਰਟੀ ਉੱਥੇ ਖੜੀ ਨਹੀਂ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜੀ ਸੰਵਿਧਾਨ ਦੇ ਰਾਈਟਸ ਨੂੰ, ਲੋਕਾਂ ਦੀ ਰਾਈਟਸ ਨੂੰ ਕੁਚਲਿਆ ਜਾ ਰਿਹਾ ਹੈ, ਧੱਜੀਆਂ ਉਡਾਈਆਂ ਜਾ ਰਹੀਆਂ, ਇਹ ਅਸੀਂ ਇਹਨਾਂ ਦੇ ਨੋਟਿਸ 'ਚ ਲੈ ਕੇ ਆਏ ਹਾਂ। ਇਹ ਵੀ ਹੋਮ ਮਿਨਿਸਟਰੀ ਨੂੰ ਵੀ ਚਿੱਠੀ ਲਿਖੀ ਹੈਗੀ ਕਿ ਜਿਹੜੀ ਉਹ ਆਡੀਓ ਵਾਇਰਲ ਹੋਈ ਹੈ ਉਹਦੀ ਪੂਰੀ ਫੋਰੈਂਸਿਕ ਜਾਂਚ ਕਰਾਈ ਜਾਏ ਤੇ ਜੇ ਉਹ ਸਹੀ ਪਾਈ ਗਈ ਹੈ ਤਾਂ ਫਿਰ ਉਹ ਸਾਰੇ ਅਫਸਰ ਡੀਐਸਪੀ, ਐਸਐਚਓ ਲੈ ਕੇ ਐਸਐਸਪੀ ਤੋਂ ਲੈ ਕੇ ਐਸਪੀ ਨੂੰ ਸਾਰਿਆਂ ਦੇ ਖਿਲਾਫ ਇਹਨਾਂ ਨੂੰ ਡਿਸਮਿਸ ਕੀਤਾ ਜਾਏ। ਤੇ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਦੋਂ ਸਹੀ ਪਾਈ ਜਾਊਗੀ ਤੇ ਜਿਹੜਾ ਮਨੀਸ਼ ਸਿਸੋਡੀਆ ਸ਼ਰੇਆਮ ਪਬਲਿਕਲੀ ਕਹਿੰਦਾ ਸਾਮ ਦਾਮ ਦੰਡ ਭੇਦ ਝੂਠ ਸੱਚ ਇੱਕ ਇਸ਼ਾਰਾ ਕਰਦਾ ਹੈ ਪ੍ਰਸ਼ਾਸਨ ਨੂੰ, ਫਿਰ ਇਹੋ ਜਿਹੀ ਪਾਰਟੀਆਂ ਨੂੰ ਤੁਸੀਂ ਡੀਲਿਸਟ ਕਰੋ, ਡੀਬਾਰ ਕਰੋ ਕਿ ਇਹ ਇਲੈਕਸ਼ਨ ਨਹੀਂ ਲੜ ਸਕਦੀਆਂ। ਸੋ ਇਹ ਸਾਰੀ ਚੀਜ਼ਾਂ ਉਹਨਾਂ ਦੇ ਨੋਟਿਸ 'ਚ ਅਸੀਂ ਲੈ ਕੇ ਆਏ ਹਾਂ ਤੇ ਇਹ ਵੀ ਦੱਸਿਆ ਕਿ ਜਿਹੜਾ ਸਟੇਟ ਰਿਟਰਨਿੰਗ ਆਫੀਸਰ ਹੈ ਜਿਹਦੀ ਜਿਹਦੇ ਹੇਠ ਇਹ ਸਾਰੀ ਇਲੈਕਸ਼ਨ ਹੁੰਦੀ ਹੈ, ਆਡੀਓ 'ਚ ਆ ਵੀ ਐਸਐਸਪੀ ਕਹਿ ਰਿਹਾ ਕਿ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਮੀਟਿੰਗ ਤੋਂ ਬਾਅਦ ਇਹ ਸਾਰੀ ਤੁਹਾਨੂੰ ਇਨਸਟਰਕਸ਼ਨ ਦਿੱਤੀਆਂ ਜਾ ਰਹੀਆਂ। ਤੇ ਜੇ ਪੂਰਾ ਸਿਸਟਮ ਹੀ ਕੰਪਰੋਮਾਈਜ਼ ਹੋ ਗਿਆ ਹੈ, ਸਰਕਾਰ ਤੋਂ ਲੈ ਕੇ ਰਿਟਰਨਿੰਗ ਅਫਸਰ ਤੋਂ ਲੈ ਕੇ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਆਈਏਐਸ ਅਫਸਰ ਸਾਰੇ ਕੰਪਰੋਮਾਈਜ਼ ਹੋ ਗਏ ਨੇ, ਤੇ ਫਿਰ ਵੋਟਰ ਕਿੱਥੇ ਜਾਏ? ਤੇ ਵੋਟ ਦਾ ਹੱਕ ਦੀ ਰਾਖੀ ਕਰਨਾ ਇਸ ਇਲੈਕਸ਼ਨ ਕਮਿਸ਼ਨ ਇਹਨਾਂ ਦਾ ਦਾਇਤਵ ਹੈਗਾ। ਇਸ ਕਰਕੇ ਅਸੀਂ ਇਹਨਾਂ ਦੇ ਸੰਗਿਆਨ 'ਚ ਲੈ ਕੇ ਆਏ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਜ਼ਰੂਰ ਇਹਦਾ ਕੋਈ ਇਹ ਨੋਟਿਸ ਲੈ ਕੇ ਕਰਨਗੇ।
ਮੈਮ, ਕੱਲ੍ਹ ਲਾਸਟ ਦਿਨ ਸੀਗਾ ਨੋਮੀਨੇਸ਼ਨ ਦਾ ਔਰ ਪੰਜਾਬ ਦੇ ਕਈ ਹਲਕਿਆਂ ਚੋਂ, ਚਾਹੇ ਡੇਰਾ ਬਾਬਾ ਨਾਨਕ, ਮਜੀਠਾ, ਇਸ ਤੋਂ ਇਲਾਵਾ ਘਨੌਰ, ਸਨੌਰ ਤੋਂ ਰਿਪੋਰਟਸ ਆਈਆਂ, ਸ਼ਰੇਆਮ ਅ, ਕਾਗਜ਼ ਫਾੜੇ ਗਏ, ਰੋਕਿਆ ਗਿਆ, ਉਹਨਾਂ ਨੂੰ ਜਾਣ ਨਹੀਂ ਦਿੱਤਾ। ਮੈਮ, ਉਸ ਧੱਕੇ ਨੂੰ ਕਿਵੇਂ ਦੇਖਦੇ ਹੋ?
ਕਿਉਂ? ਕਿਉਂਕਿ ਜ਼ਿਲ੍ਹੇ ਦੀ ਪੁਲਿਸ ਐਸਐਸਪੀ ਹਰੇਕ ਜ਼ਿਲ੍ਹੇ 'ਚ ਹਰ ਘੰਟੇ ਦੀ ਮੋਨੀਟਰਿੰਗ ਕਰ ਰਹੇ ਸੀਗੇ ਕਿ ਐਮਐਲਏ ਦੇ ਮੁਤਾਬਿਕ ਉਹ ਕਾਗਜ਼ ਰੱਦ ਕੀਤੇ ਗਏ ਨੇ ਕਿ ਨਹੀਂ, ਐਮਐਲਏ ਦੇ ਮੁਤਾਬਿਕ ਕਾਗਜ਼ ਦਰਜ ਕੀਤੇ ਗਏ ਨੇ ਕਿ ਨਹੀਂ। ਸੋ ਕੱਲੇ ਰੂਲਿੰਗ ਪਾਰਟੀ ਨੂੰ ਫਾਇਦਾ ਉਠਾਉਣ ਵਾਸਤੇ ਜਦ ਉੱਪਰੋਂ ਇਨਸਟਰਕਸ਼ਨ ਮੁੱਖ ਮੰਤਰੀ ਤੇ ਕੇਜਰੀਵਾਲ ਦੀ ਆਈਆਂ ਨੇ ਤੇ ਇਨਸਟਰਕਸ਼ਨ ਦੇ ਕੇ ਮੁੱਖ ਮੰਤਰੀ ਜਾਪਾਨ ਤੁਰ ਜਾਏ ਤੇ ਇੱਥੋਂ ਅੰਧਾ ਧੁੱਤ ਜਿਹੜੀ ਸੰਵਿਧਾਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਉਹਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਪੇਪਰ ਫਾਈਲਿੰਗ ਦੇ ਵੇਲੇ, ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਲੈਕਸ਼ਨ ਕੀ ਹੋਣੀ ਹੈ ਇਹਦੇ ਬਾਅਦ। ਜਦ ਪੇਪਰ ਫਾਈਲ ਕਰਨ ਜੋਗੇ ਇੰਨਾ ਧੱਕਾ ਹੋ ਰਿਹਾ, ਤਾਂ ਜਦ ਵੋਟ ਪਾਉਣ ਜਾਣਗੇ, ਅਸੀਂ ਤਾਂ ਤਰਨ ਤਾਰਨ 'ਚ ਵੀ ਦੇਖ ਕੇ ਹਟੇ ਹਾਂ, ਜਿਹਦੇ ਕਰਕੇ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਇਹਨੂੰ ਟ੍ਰਾਂਸਫਰ ਨਹੀਂ, ਸਸਪੈਂਡ ਕੀਤਾ, ਡੀਐਸਪੀ ਨੂੰ ਟ੍ਰਾਂਸਫਰ ਕੀਤਾ। ਮਤਲਬ ਪੁਲਿਸ ਸਟੇਟ ਬਣਾ ਕੇ ਆਮ ਆਦਮੀ ਪਾਰਟੀ ਅੱਜ ਇਹ ਜਿੱਤਣਾ ਚਾਹੁੰਦੀ ਹੈ ਤੇ ਇੱਥੇ ਪਾਰਲੀਮੈਂਟ ਦੇ ਵਿੱਚ ਇੰਡੀਆ ਅਲਾਇੰਸ ਸ਼ੋਰ ਮਚਾਉਂਦੀ ਹੈ ਵੋਟ ਚੋਰੀ ਦਾ। ਇਸ ਤੋਂ ਵੱਡੀ ਵੋਟ ਚੋਰੀ ਕੀ ਹੈ ਕਿ ਤੁਸੀਂ ਇਲੈਕਸ਼ਨ 'ਚ ਖੜੀ ਸਕਦੇ? ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਸੰਵਿਧਾਨ ਦੇ ਲੈ ਕੇ ਰਾਹੁਲ ਗਾਂਧੀ ਸਾਰੇ ਦੇਸ਼ ਭਰ 'ਚ ਘੁੰਮਦੇ ਨੇ, ਉਹ ਸੰਵਿਧਾਨ ਦੀ ਧੱਜੀਆਂ ਬਾਬਾ ਸਾਹਿਬ ਅੰਬੇਡਕਰ ਜੀ ਸੋਚ ਦੇ ਉੱਤੇ ਜਿਸ ਤਰ੍ਹਾਂ ਮੈਲ ਮਲ ਰਹੀ ਹੈ, ਕਾਲਕ ਮਲ ਰਹੀ ਹੈ ਇਹ ਆਮ ਆਦਮੀ ਪਾਰਟੀ, ਉਹਦੇ ਬਾਰੇ ਕੌਣ ਸੰਗਿਆਨ ਲਊਗਾ? ਇਹ ਪਾਰਲੀਮੈਂਟ 'ਚ ਉਹਦੇ ਬਾਰੇ ਕਿਉਂ ਨਹੀਂ ਬੋਲਦੇ?
ਮੈਮ, ਇੱਕ ਇਸ ਤੋਂ ਹਟ ਕੇ ਕੁਐਸਚਨ ਹੈ, ਤੁਸੀਂ ਪਾਰਲੀਮੈਂਟ 'ਚ ਫੰਡਸ ਨੂੰ ਲੈ ਕੇ ਇਸ਼ੂ ਚੱਕਿਆ ਕਿ ਦੋਨੋਂ ਸਰਕਾਰਾਂ ਰਲ ਕੇ ਜਿਹੜਾ ਪੰਜਾਬ ਦਾ ਪੈਸਾ ਨਹੀਂ ਦੇ ਰਹੇ, ਮੈਮ ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਮੁੱਦਾ ਆ ਚੱਕਿਆ ਹੈ ਕਿ ਪੰਜਾਬ 'ਚ ਹੜ੍ਹਾਂ ਦੇ ਨਾਲ ਬਹੁਤ ਵੱਡਾ ਤਬਾਹੀ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ ਕਿ ਕਿਸਾਨ ਦੀ ਖੜੀ ਖੜਾਈ ਫਸਲ ਹੀ ਨਹੀਂ, ਲੇਕਿਨ ਇੰਨਾ ਉੱਥੇ ਰੇਤਾ ਕਿੰਨੇ ਫੁੱਟ ਜੰਮ ਗਿਆ ਕਿ ਅਗਲੀ ਫਸਲ ਵੀ ਨਹੀਂ ਉੱਥੇ ਉਹ ਬੀਜ ਸਕਦੇ। ਸੋ ਉਹਦਾ ਇੱਕ ਤਰੀਕੇ ਦੇ ਨਾਲ ਉਹਦੀ ਲੱਕ ਟੁੱਟ ਗਈ ਹੈ, ਪਤਾ ਨਹੀਂ ਕਿੰਨੀ ਖੁਦਕੁਸ਼ੀਆਂ ਵਧਣਗੀਆਂ। ਤੇ ਜਦ ਇੰਨੀ ਤਬਾਹੀ ਆਈ ਹੈ, ਨਾ ਸਕੂਲ, ਨਾ ਹਸਪਤਾਲ, ਨਾ ਸੜਕ, ਨਾ ਮਕਾਨ, ਨਾ ਕੁਝ ਵੀ ਨਹੀਂ ਬਚਿਆ, ਉਹਨਾਂ ਦੇ ਕੱਪੜੇ ਤੱਕ ਨਹੀਂ ਬਚੇ, ਤੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਸਟੇਟ ਡਿਜ਼ਾਸਟਰ ਰਿਲੀਫ ਫੰਡ 'ਚ ਦਿੱਤਾ ਹੈ, ਤੇ ਪੰਜਾਬ ਦਾ ਆਮ ਆਦਮੀ ਦਾ ਵਿੱਤ ਮੰਤਰੀ ਕਹਿੰਦਾ ਕਿ ਸਾਨੂੰ ਤਾਂ ਕੁਝ ਮਿਲਿਆ ਹੀ ਨਹੀਂ ਹੈਗਾ, ਕੱਲੇ ਇਸ ਸਾਲ ਸਾਨੂੰ ਬਾਰਾਂ ਸੌ ਕਰੋੜ ਮਿਲੇ ਹੈਗੇ। ਤੇ ਮੁੱਖ ਪ੍ਰਧਾਨ ਮੰਤਰੀ ਸਾਹਿਬ ਉੱਥੇ ਆ ਕੇ ਜਿੱਥੇ ਸਰਕਾਰ ਕਹਿੰਦੀ ਹੈ ਸਾਨੂੰ ਵੀਹ ਹਜ਼ਾਰ ਕਰੋੜ ਦੀ ਲੋੜ ਹੈ, ਉੱਥੇ ਸੋਲਾਂ ਸੌ ਐਲਾਨ ਕਰਕੇ ਜਾਂਦੇ ਨੇ, ਲੇਕਿਨ ਕਿਸੇ ਦੇ ਖਾਤੇ 'ਚ ਅੱਜ ਤਾਈਂ ਕਿਸੇ ਨੂੰ ਕੁਝ ਮਿਲਿਆ ਨਹੀਂ। ਤੇ ਤੁਹਾਡੇ ਦੋਵਾਂ ਦੀ ਇਸ ਲੜਾਈ 'ਚ ਪਿਸ ਰਹੇ ਨੇ ਉਹ ਲੋੜਵੰਦ ਲੋਕ ਜਿਨ੍ਹਾਂ ਨੂੰ ਅੱਜ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਤੇ ਤੁਸੀਂ ਬਹੁਤ ਵੱਡੀ ਚਰਚਾ ਕਰਦੇ ਹੋ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਨਾਲ ਅਸੀਂ ਇੰਨਾ ਪੈਸਾ ਬਚਾ ਲਿਆ। ਫਿਰ ਡਾਇਰੈਕਟ ਬੈਨੀਫਿਟ ਡਾਇਰੈਕਟ ਟ੍ਰਾਂਸਫਰ ਕਰਕੇ ਤੁਹਾਡੇ ਕੋਲ ਸਾਰੇ ਕਿਸਾਨਾਂ ਦੇ ਖਾਤੇ ਤੁਸੀਂ ਉਹਨਾਂ ਨੂੰ ਦੋ ਦੋ ਹਜ਼ਾਰ ਦਿੰਦੇ ਹੋ, ਤੁਹਾਨੂੰ ਪਤਾ ਹੈ ਕਿ ਉਹ ਤਾਂ ਸਾਰੇ ਹੜ੍ਹਾਂ ਨਾਲ ਸਭ ਕੁਝ ਰੁਲ ਗਿਆ ਤੇ ਉੱਥੇ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਖਾਤਾ ਨੰਬਰ ਤੁਹਾਡੇ ਕੋਲ ਨੇ, ਤੁਸੀਂ ਸਿੱਧੇ ਮੁਆਵਜ਼ਾ ਉਹਨਾਂ ਦੇ ਖਾਤਿਆਂ 'ਚ ਭੇਜੋ ਤਾਂ ਕਿ ਉਹਨਾਂ ਨੂੰ ਤਾਂ ਕੁਝ ਮਿਲੇ। ਇਹ ਆਮ ਆਦਮੀ ਲੁੱਟਣ 'ਚ ਲੱਗੀ ਹੈ, ਉਹ ਸਾਰੇ ਪੈਸੇ ਖਾਈ ਜਾਂਦੀ ਹੈ, ਜਿਹਦੇ ਚੱਕਰ 'ਚ ਕੇਂਦਰ ਭੇਜਦਾ ਨਹੀਂ ਹੈ, ਤਾਂ ਵਿਚਾਰੇ ਲੋਕੀ ਕਿੱਥੇ ਜਾਣ? ਮੈਂ ਤਾਂ ਚੱਕਿਆ ਸੀ।
Thank you.